ਇਹਨਾਂ ਅੱਖੀਆਂ ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ ਚ ਤੂੰ ਵਸਦਾ। ਇਹਨਾਂ ਅੱਖੀਆਂ ਚ ਪਾਵਾਂ ਕਿਵੇਂ ਕਜਲਾ ਵੇ, ਅੱਖੀਆਂ ਚ ਤੂੰ ਵਸਦਾ।
ਹੁਣ ਅਸੀਂ ਗੱਲ ਕਰਾਂਗੇ ਦਾ ਵੈਡਿੰਗ ਸ਼ੋਅ ਦੇ ਪ੍ਰੈਜ਼ੈਂਟਿੰਗ ਸਪਾਂਸਰ ਹਰਪਿੰਦਰ ਸਿੱਧੂ ਤੇ ਲਵਪ੍ਰੀਤ ਸਿੱਧੂ ਜੀ ਨਾਲ, ਜਿਹੜੇ ਕਿ ਪੰਜਾਬ ਇੰਸ਼ੋਰੈਂਸ ਕੈਲਗਰੀ ਤੋਂ ਨੇ। ਹਰਪਿੰਦਰ ਜੀ, ਲਵਪ੍ਰੀਤ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਲਿੰਕ ਤੇ।
Thank you. Punjabi link ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਰਪਿੰਦਰ ਜੀ, ਲਵਪ੍ਰੀਤ ਜੀ, ਤੁਸੀਂ ਆਪ ਇੱਕ ਕੈਲਗਰੀ ਦੇ ਫੇਮਸ ਕਪਲਸ ਦੇ ਵਿੱਚ ਆਉਂਦੇ ਹੋ ਤੇ ਹੁਣ ਇਹ ਜਿਹੜਾ ਵੈਡਿੰਗ ਸ਼ੋਅ ਹੋਣ ਜਾ ਰਿਹਾ ਹੈ, ਇਹਦੇ ਵਿੱਚ ਹਰ ਇੱਕ ਰਿਲੀਜਨ ਤੋਂ, ਹਰ ਇੱਕ ਰੇਸ ਤੋਂ, ਹਰ ਇੱਕ ਬੈਕਗ੍ਰਾਉਂਡ ਤੋਂ ਬਹੁਤ ਸਾਰੇ ਕਪਲਸ ਆਣਗੇ, ਮਾਡਲਸ ਆਣਗੇ, ਉਹਨਾਂ ਦੀ ਵੈਡਿੰਗ ਨੂੰ ਦਿਖਾਇਆ ਜਾਏਗਾ ਤੇ ਤੁਸੀਂ ਇਸ ਸ਼ੋਅ ਦੇ, ਵੈਡਿੰਗ ਸ਼ੋਅ ਦੇ ਪ੍ਰੈਜ਼ੈਂਟਿੰਗ ਸਪਾਂਸਰ ਹੋ। ਕੁਝ ਵਿਚਾਰ ਦੱਸੋ ਆਪਣੇ ਸਾਡੀ ਆਡੀਅੰਸ ਨੂੰ ਇਸ ਸ਼ੋਅ ਬਾਰੇ।
ਹਾਂਜੀ, ਬਿਲਕੁਲ, ਬੜਾ ਯੂਨੀਕ ਸ਼ੋਅ ਲੈ ਕੇ ਆ ਰਹੇ ਨੇ ਸਿੰਮੀ ਜੀ Glaxy Events Management ਤੋਂ।
ਜੀ।
ਤੇ ਅ, ਮਤਲਬ ਮੇਰੇ ਖਿਆਲ ਨਾਲ ਮੈਂ ਅਜੇ ਤੱਕ ਇਦਾਂ ਦਾ ਸ਼ੋਅ ਨਹੀਂ ਅਟੈਂਡ ਕੀਤਾ।
ਜੀ।
ਸੋ ਮੇਰੇ ਲਈ ਐਕਸਾਈਟਿੰਗ ਹੋਏਗਾ ਕਿ ਡਿਫਰੈਂਟ ਕਲਚਰਸ ਨੂੰ ਵੀ ਦੇਖਾਂਗੇ, ਕਿਉਂਕਿ ਆਪਾਂ ਆਪਣੀਆਂ ਵੈਡਿੰਗਸ ਅਟੈਂਡ ਕਰਦੇ ਹਾਂ, ਪਰ ਦੂਸਰੇ ਕਲਚਰ ਦਾ ਵੀ ਦੇਖਣ ਨੂੰ ਮੌਕਾ ਮਿਲੇਗਾ। ਸੋ ਮੇਰੇ ਖਿਆਲ ਨਾਲ ਬੜਾ ਵਧੀਆ। ਬਾਕੀ ਲਵਪ੍ਰੀਤ, ਤੁਸੀਂ ਆਪਣੇ।
ਜੀ ਬਿਲਕੁਲ, ਅਹ ਸਿੰਮੀ ਜੀ ਦੀ ਜੇ ਆਪਾਂ ਗੱਲ ਕਰੀਏ ਤਾਂ ਹਮੇਸ਼ਾ ਹੀ ਇਹ ਬੜੇ ਹੀ ਡਿਫਰੈਂਟ ਸ਼ੋਅ ਜਿਹੜੇ ਲੈ ਕੇ ਆਉਂਦੇ ਹੁੰਦੇ ਆ। ਪਿਛਲੀ ਵਾਰ ਵੀ ਇਹਨਾਂ ਦਾ ਬੜਾ ਸੋਹਣਾ ਸ਼ੋਅ ਸੀਗਾ, ਜਿਹੜਾ ਕੰਪੀਟੀਸ਼ਨ ਇਹਨਾਂ ਨੇ ਕਰਵਾਇਆ ਸੀਗਾ। ਸੋ ਬਹੁਤ ਸੋਹਣੇ ਤੇ ਡਿਫਰੈਂਟ ਸ਼ੋਅ ਇਹਨਾਂ ਦੇ ਹਮੇਸ਼ਾ ਹੁੰਦੇ ਆ, ਪਰ ਇਸ ਵਾਰੀ ਤਾਂ ਜਿਹੜੀ ਤੁਸੀਂ ਕਮਾਲ ਹੀ ਕਰਤੀ ਕਿ ਸਾਰੇ ਤਰ੍ਹਾਂ ਦੀਆਂ ਜਿਹੜੀਆਂ ਵੈਡਿੰਗ ਆ ਜਿਹੜੀਆਂ ਉੱਥੇ ਦੇਖਣ ਨੂੰ ਮਿਲਣੀਆਂ। ਤੇ ਜਿਸ ਦਿਨ ਤੁਸੀਂ ਆਫਿਸ ਆਏ ਸੀ ਤਾਂ ਤੁਸੀਂ ਦੱਸਿਆ ਸੀ ਕਿ ਇੱਕ ਰੀਅਲ ਵੈਡਿੰਗ ਵੀ ਉੱਥੇ ਜਿਹੜੀ ਹੋ ਰਹੀ ਹੈਗੀ ਆ। ਹਾਂਜੀ, ਜੇਕਰ ਕਿਸੇ ਨੂੰ, ਜਿਵੇਂ ਮੈਨੂੰ ਬੜੀ ਐਕਸਾਈਟਮੈਂਟ ਹੁੰਦੀ ਆ ਕਿ ਆਪਾਂ ਪੰਜਾਬੀ 'ਚ ਗੱਲ ਕਰੀਏ ਤਾਂ ਗੋਰੇ ਵਾਲਾ ਵਿਆਹ ਦੇਖਣਾ,
ਗੋਰਿਆਂ ਵਾਲਾ ਵਿਆਹ।
ਜੀ।
ਗੋਰੇ ਵਾਲਾ ਵਿਆਹ ਦੇਖਣਾ ਹੈਗਾ ਤਾਂ ਤੁਸੀਂ ਟਿਕਟਸ ਜਿਹੜੀਆਂ ਫ੍ਰੀ ਹੈਗੀਆਂ ਨੇ, ਅਹ ਤੁਹਾਨੂੰ ਪਾਸ ਹੋਣਾ ਤੁਹਾਡੇ ਕੋਲੇ ਜ਼ਰੂਰੀ ਹੈ, ਪਰ ਫ੍ਰੀ ਐਂਟਰੀ ਜਿਹੜੀ ਉੱਥੇ ਹੈਗੀ ਹੈ ਜੈਨਸਨ ਸੈਂਟਰ ਦੇ ਵਿੱਚ ਥਰਟੀ ਫਸਟ ਆਫ ਅਗਸਤ ਨੂੰ। ਸੋ ਸਵੇਰੇ ਗਿਆਰਾਂ ਵਜੇ ਸ਼ੁਰੂ ਹੋ ਜਾਣਾ ਕਿ ਤੁਹਾਨੂੰ ਇਹ ਵੀ ਕੋਈ ਟੈਨਸ਼ਨ ਨਹੀਂ, ਜੇ ਮਾਰਨਿੰਗ ਸ਼ਿਫਟ ਆ ਤਾਂ ਤੁਸੀਂ ਈਵਨਿੰਗ ਸਾਢੇ ਅੱਠ ਵਜੇ ਤੱਕ, I think ਇਹ ਸ਼ੋਅ ਚੱਲ ਰਿਹਾ ਹੈਗਾ। ਹਾਂਜੀ, ਤਾਂ ਈਵਨਿੰਗ ਤੱਕ ਜਿਹੜਾ ਵੀ ਟਾਈਮ ਤੁਹਾਡੇ ਕੋਲੇ ਫ੍ਰੀ ਹੈਗਾ, ਤੁਸੀਂ ਉਹਦੇ 'ਚ ਸਾਰਾ, ਕਦੇ ਕ੍ਰਿਸਚੀਅਨ ਵੈਡਿੰਗ ਹੋਣੀ ਆ, ਇੰਡੀਅਨ ਵੈਡਿੰਗ ਹੋਣੀ ਆ, ਸਾਰੀਆਂ ਹੋਣੀਆਂ ਹੈਗੀਆਂ। ਤੁਸੀਂ ਕਿਸੇ ਵੀ ਟਾਈਮ ਉੱਥੇ ਆ ਸਕਦੇ ਹੋ ਤੇ ਫ੍ਰੀ ਆਫ ਕਾਸਟ ਸ਼ੋਅ ਹੈਗਾ। ਉੱਥੇ ਬਹੁਤ ਸਾਰੀਆਂ ਸਟਾਲਸ ਵੀ ਹੋਣੀਆਂ, ਵੈਂਡਰਸ ਵੀ ਹੋਣਗੇ ਤੇ ਉਸ ਤੋਂ ਬਿਨਾ ਫੈਸ਼ਨ ਸ਼ੋਅ ਵੀ ਉੱਥੇ ਜਿਹੜਾ ਹੋ ਰਿਹਾ ਹੈਗਾ ਤੇ ਬਹੁਤ ਹੀ ਸੋਹਣੀਆਂ ਸੋਹਣੀਆਂ ਜਿਹੜੀਆਂ ਚੀਜ਼ਾਂ ਉੱਥੇ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਤੇ ਸਪੈਸ਼ਲ ਚੀਜ਼ ਇਹ ਹੈਗੀ ਆ ਕਿ ਉੱਥੇ ਟੋਰਾਂਟੋ ਤੋਂ I think ਕੋਈ ਆ ਰਹੇ ਹੈਗੇ ਆ ਨਾ ਜਿਹੜੇ ਜੀ
ਬਹੁਤ ਵੱਡੀ ਡਿਕੋਰ ਕੰਪਨੀ ਹੈ ਜਿਹੜੀ ਕੈਲਗਰੀ 'ਚ ਲਾਂਚ ਹੋ ਰਹੀ ਆ, ਔਰ ਉਹਦੇ ਨਾਲ ਨਾਲ ਬ੍ਰਾਈਡਲ ਜਿਹੜੀ ਕਲੈਕਸ਼ਨ ਹੈਗੀ ਹੈ, ਬਹੁਤ ਹੀ ਵੱਡਾ ਸ਼ੋਰੂਮ ਹੈ।
ਹਮ ਹਮ
ਵੈਲ ਗਰੂਮਡ ਬਹੁਤ ਹੀ ਵੱਡਾ ਬ੍ਰਾਈਡਲ ਬ੍ਰਾਂਡ ਹੈ ਜਿਹੜਾ ਕਿ ਕੈਲਗਰੀ 'ਚ ਲਾਂਚ ਹੋ ਰਿਹਾ ਹੈ ਐਟ the same ਟਾਈਮ.
ਤੇ ਨੈਕਸਟ ਈਅਰ ਜਾਂ ਉਸ ਤੋਂ ਅਗਾਂਹ ਜਿੱਦਾਂ ਵੀ ਵਿਆਹ ਨੇੜੇ ਤੇੜੇ ਆ ਰਿਹਾ ਹੈਗਾ, ਤੁਸੀਂ ਉੱਥੇ ਆ ਕੇ ਉਹਨਾਂ ਨਾਲ ਗੱਲ ਜ਼ਰੂਰ ਕਰਿਓ, ਕਿਉਂਕਿ ਉਹ ਡੈਕੋਰੇਸ਼ਨ ਵੀ ਕਰ ਰਹੇ ਨੇ ਤਾਂ ਕਾਫੀ ਸੋਹਣੀ ਕਹਿੰਦੇ ਉਹ ਡੈਕੋਰੇਸ਼ਨ ਜਿਹੜੀ ਉੱਥੇ ਕਰ ਰਹੇ ਨੇ।
ਹਾਂ, ਉਹ ਜ਼ਰੂਰ ਪਹੁੰਚਣ। ਔਰ ਸਭ ਤੋਂ ਵੱਡੀ ਗੱਲ ਹੈ ਕਿ ਡੀਲਸ ਐਂਡ ਡਿਸਕਾਊਂਟਸ ਤੁਹਾਨੂੰ ਮਿਲਣਗੇ। ਸੋ ਜੇ ਤੁਸੀਂ ਵਿਆਹ ਪਲਾਨ ਕਰ ਰਹੇ ਹੋ ਦੋ ਹਜ਼ਾਰ ਪੱਚੀ 'ਚ ਜਾਂ ਫਿਊਚਰ 'ਚ, ਤਾਂ ਸਾਨੂੰ ਆ ਕੇ ਮਿਲੋ।
ਹਮ
ਵਨ ਸਟਾਪ ਸ਼ਾਪ ਹੈ ਵੈਡਿੰਗਸ ਦਾ ਤੇ ਬਹੁਤ
ਜੀ
ਯਾ
ਐਕਸਾਈਟਮੈਂਟ ਜਿਹੜੀ ਹੈ ਉੱਥੇ, ਜਿਵੇਂ ਕਿ ਲਵ ਲਵਪ੍ਰੀਤ ਜੀ ਨੇ ਵੀ ਦੱਸਿਆ ਵੀ ਅਸੀਂ ਬਹੁਤ ਹੀ ਐਕਸਾਈਟਿੰਗ ਇੱਕ ਪ੍ਰੋਗਰਾਮ ਲੈ ਕੇ ਆਏ ਹਾਂ।
ਹਮ ਹਮ
ਤੇ ਲਵਪ੍ਰੀਤ ਤੇ ਹਰਪਿੰਦਰ ਭਾਜੀ ਦਾ ਬਹੁਤ ਬਹੁਤ thank you, ਕਿਉਂਕਿ I think ਸਾਡੀ ਕਮਿਊਨਿਟੀ ਦੀ, ਜਿਵੇਂ ਕਿ ਮੈਂ ਹਮੇਸ਼ਾ ਕਿਹਾ, ਬੈਕਬੋਨ ਹੈਗੇ ਆ। ਕੋਈ ਵੀ ਕਮਿਊਨਿਟੀ ਦਾ ਇਵੈਂਟ ਨਹੀਂ ਹੁੰਦਾ ਜਿੱਥੇ ਤੁਸੀਂ ਪੰਜਾਬ ਇੰਸ਼ੋਰੈਂਸ ਦਾ ਬੈਨਰ ਨਹੀਂ ਦੇਖਦੇ, ਲੋਗੋ ਨਹੀਂ ਦੇਖਦੇ ਜਾਂ ਇਹਨਾਂ ਦੇ ਸੋਹਣੇ ਸੋਹਣੇ ਫੇਸਿਸ ਨਹੀਂ ਦੇਖਦੇ।
ਜੀ
ਹਮ
ਔਰ I think ਉਹ ਸਾਰਿਆਂ ਨੂੰ ਬਹੁਤ ਵੱਡੀ ਇਨਕਰੇਜਮੈਂਟ ਔਰ ਮੋਟੀਵੇਸ਼ਨ ਦਿੰਦੇ ਆ। ਸੋ ਮੇਰੀ ਇਹ ਵੀ ਗੁਜ਼ਾਰਿਸ਼ ਹੈ ਕਿ ਜਿਹੜੇ ਬਿਜ਼ਨੈਸਸ ਕਮਿਊਨਿਟੀ 'ਚ ਇਨਵੈਸਟ ਕਰਦੇ ਆ, ਕਮਿਊਨਿਟੀ ਨੂੰ ਗਿਵ ਬੈਕ ਕਰਦੇ ਆ, ਤੁਸੀਂ ਉਹਨਾਂ ਬਿਜ਼ਨੈਸਸ ਵਿੱਚ ਜਿਹੜਾ ਹੈਗਾ ਆ ਉਹ ਆਪਣਾ ਬਿਜ਼ਨਸ ਦਿਓ। ਜੇ ਤੁਹਾਨੂੰ ਇੰਸ਼ੋਰੈਂਸ ਦੀ ਕੋਈ ਨੀਡ ਹੈਗੀ ਆ, ਸੁਪਰ ਵੀਜ਼ਾ ਚਾਹੀਦਾ, ਆਰ ਈ ਐਸ ਪੀ ਚਾਹੀਦੀ ਹੈ, ਕਿਸੇ ਤਰ੍ਹਾਂ ਦੀ ਲਾਈਫ ਇੰਸ਼ੋਰੈਂਸ ਇਨਵੈਸਟਮੈਂਟ ਕਰਨੀ ਹੈ, ਤੇ ਪੰਜਾਬ ਇੰਸ਼ੋਰੈਂਸ ਤੋਂ ਬੈਸਟ ਤੁਹਾਡੇ ਕੋਲ ਕੋਈ ਆਪਸ਼ਨ ਹੀ ਨਹੀਂ ਹੈ ਕੈਲਗਰੀ ਦੇ ਅੰਦਰ। ਇਹ ਟੌਪ ਮੋਸਟ ਹੈਗੇ ਆ। ਸੋ ਮੇਰੀ ਇਹੀ ਗੁਜ਼ਾਰਿਸ਼ ਹੁੰਦੀ ਹੈ ਕਿ ਅ, ਜਦੋਂ ਤੁਸੀਂ ਇਹਨਾਂ ਨੂੰ ਦੇਖਦੇ ਹੋ ਤਾਂ ਤੁਸੀਂ ਐਜ਼ ਅ ਬਿਜ਼ਨਸ ਨਾ ਦੇਖੋ, ਤੁਸੀਂ ਇਹ ਦੇਖੋ ਕਿ ਇਹ ਉਹ ਲੋਕ ਨੇ ਜੋ ਤੁਹਾਡੇ ਬੱਚਿਆਂ ਦੇ ਫਿਊਚਰ 'ਚ, ਤੁਹਾਡੇ ਫਿਊਚਰ 'ਚ ਇਨਵੈਸਟ ਕਰ ਰਹੇ ਆ, ਕਮਿਊਨਿਟੀ ਇਨੀਸ਼ੀਏਟਿਵਸ 'ਚ ਇਨਵੈਸਟ ਕਰ ਰਹੇ ਆ। ਸੋ ਇਹਨਾਂ ਨਾਲ ਜੁੜਨਾ ਮਤਲਬ ਕਮਿਊਨਿਟੀ ਦਾ ਪ੍ਰੋਗਰੈਸ।
ਤੇ ਹੁਣ ਸਾਡੇ ਨਾਲ ਜੁੜੇ ਨੇ ਗਗਨਦੀਪ ਕੌਰ ਜੀ ਐਵਰੋਨ ਇਮੀਗ੍ਰੇਸ਼ਨ ਤੋਂ, ਜੋ ਕਿ ਇਸ ਵੈਡਿੰਗ ਸ਼ੋਅ ਦੇ ਜਿਹੜੇ ਗੋਲਡ ਸਪਾਂਸਰ ਨੇ। ਗਗਨਦੀਪ ਜੀ, ਤੁਹਾਡਾ ਸਵਾਗਤ ਹੈ। ਕੁਝ ਵਿਚਾਰ ਪੇਸ਼ ਕਰੋ ਆਪਣੇ ਸ਼ੋਅ ਬਾਰੇ, ਆਪਣੇ ਬਿਜ਼ਨਸ ਬਾਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਯਾ, ਮੈਂ ਬਹੁਤ ਖੁਸ਼ ਹਾਂ। ਮੈਂ ਫਸਟ ਟਾਈਮ ਸਿਮੀ ਨੂੰ ਮਿਲੀ ਸੀ, ਸੋ ਮੈਨੂੰ ਬੜਾ ਅੱਛਾ ਲੱਗਿਆ because she is very confident and ਮੈਨੂੰ ਲੱਗਦਾ ਕਿ ਕਿ ਅਗਰ ਇਦਾਂ ਦਾ ਸਭ ਦਾ ਹੌਸਲਾ ਹੋਣਾ ਚਾਹੀਦਾ, ਹਰ ਕੋਈ ਲੜਕੀ ਆਪਣੇ ਪ੍ਰੋਫੈਸ਼ਨ 'ਚ ਬਹੁਤ ਅੱਛਾ ਕਰ ਸਕਦੀ ਹੈਗੀ ਹੈ।
ਜੀ।
ਸੋ that's why ਮੈਂ ਸਿਮੀ ਨਾਲ ਜੁੜੀ ਹਾਂ। ਆਮ ਸੋ ਹੈਪੀ ਕਿ ਮੈਂ ਇਹਨਾਂ ਨਾਲ ਜੁੜੀ ਹੈਗੀ ਹਾਂ। ਇਹਨਾਂ ਦੇ ਨਾਲ ਜੁੜਨ ਦੇ ਨਾਲ ਪਲੱਸ ਮੈਨੂੰ ਆਪਣਾ ਜਿਹੜਾ ਇੱਕ ਹਿਡਨ ਟੈਲੈਂਟ ਸੀਗਾ ਮਾਡਲਿੰਗ ਦਾ, ਉਹ ਵੀ ਕਰਨ ਦਾ ਮੌਕਾ ਮਿਲਿਆ of course. But beside that ਮੈਨੂੰ ਆਫ ਕੋਰਸ ਆਪਣੇ ਬਿਜ਼ਨਸ ਦੇ ਲਈ ਵੀ ਬਹੁਤ ਇਹਨਾਂ ਤੋਂ ਹੈਲਪ ਮਿਲ ਰਹੀ ਹੈਗੀ। ਆਮ ਸੋ ਹੈਪੀ that ਕਿ ਮੈਂ ਇਹਨਾਂ ਨਾਲ ਕਰ ਰਹੀ ਹੈਗੀ ਹਾਂ and very excited for the event. So ਜ਼ਰੂਰ ਤੁਸੀਂ ਸਾਰੇ ਥਰਟੀ ਫਸਟ ਅਗਸਤ ਨੂੰ ਆਓ, ਸਾਨੂੰ ਮਿਲੋ, ਸਾਡੇ ਨਾਲ ਜੁੜੋ ਆਫ ਕੋਰਸ।
ਤੇ ਇੱਕ ਇਹੀ ਰੀਜ਼ਨ ਹੈ, ਸਿਮੀ ਜੀ ਦਾ ਕੌਨਫੀਡੈਂਸ ਹੀ ਰੀਜ਼ਨ ਹੈ ਕਿ ਤੁਸੀਂ ਉਹਨਾਂ ਨਾਲ ਐਜ਼ ਅ ਸਪਾਂਸਰ ਜੁੜੇ ਹੋ ਸ਼ੋਅ ਲਈ?
ਨਹੀਂ ਜੀ, ਨਹੀਂ ਜੀ, she is a personally really good.
That was the first reason. That was the first reason.
Yeah, that was personally she's really good person. So I I met her first time and I saw her As my elder sister, so ਉਦੋਂ ਤੋਂ ਹੀ ਮੈਂ ਇਹਨਾਂ ਨਾਲ ਜੁੜੀ ਹੋਈ ਹਾਂ, ਸੋ ਮੈਨੂੰ ਬੜਾ ਅੱਛਾ ਲੱਗ ਰਿਹਾ।
ਔਰ ਇਹਨਾਂ ਨੂੰ ਖੁਦ ਵੀ ਖੁਦ ਵੀ ਇਹਨਾਂ ਨੂੰ ਬਹੁਤ ਚਾਅ ਸੀ ਕਿ ਮੈਂ ਕੈਲਗਰੀ 'ਚ ਨਵੀਂ ਹਾਂ, ਮੈਂ ਕੈਲਗਰੀ ਦੀ ਕਮਿਊਨਿਟੀ ਨਾਲ ਜੁੜਨਾ ਚਾਹੁੰਦੀ ਹਾਂ, ਡਿਫਰੈਂਟ ਡਿਫਰੈਂਟ ਕਲਚਰਸ ਨਾਲ ਜੁੜਨਾ ਚਾਹੁੰਦੀ ਹਾਂ, and you know she is so experienced, so knowledgeable, and she's bringing her uh, you know knowledge in immigration from uh, B C now, and she's moved here.
ਜੀ। ਹੂੰ ਹੂੰ
So I'm also very excited ਕਿ you know she's going to, I mean, she's already networking with a lot of girls on the show, ਜਿਹੜੀਆਂ ਮਾਡਲਸ ਹੈਗੀਆਂ, ਬਹੁਤ ਸਾਰੇ ਬਿਜ਼ਨੈਸਸ ਨਾਲ ਇਹ ਜੁੜ ਚੁੱਕੇ ਆ।
Yeah. Yeah, of course. ਹਾਂਜੀ ਹਾਂਜੀ ਆਫ ਕੋਰਸ, ਉਹ ਵੀ ਸਭ ਸਿਮੀ ਜੀ ਦੀ ਹੈਲਪ ਦੇ ਨਾਲ, ਆਫ ਕੋਰਸ।
ਸੋ
ਸੋ ਯਾ
ਨਹੀਂ, ਇੱਕ ਦੂਜੇ ਦੀ ਹੈਲਪ ਹੁੰਦੀ ਹੈ, ਹੈਂਡ ਇਨ ਹੈਂਡ ਹੁੰਦਾ।
ਜੀ
ਸੋ ਮੇਰਾ ਮੰਨਣਾ ਇਹ ਕਿ ਜਿਹੜੇ ਇਵੈਂਟਸ ਹੁੰਦੇ ਆ, these are the only medium ਜਿੱਥੇ ਅਸੀਂ ਆ ਕੇ ਇੱਕ ਦੂਜੇ ਨੂੰ ਮਿਲਦੇ ਆ, ਚਾਹੇ ਅਸੀਂ ਲੋਕਾਂ ਨਾਲ ਮਿਲਣਾ ਹੈ ਜਾਂ ਬਿਜ਼ਨੈਸਿਸ ਨੂੰ ਮਿਲਣਾ ਹੈ, ਕਿਉਂਕਿ ਆਮ ਇੱਥੇ ਉੱਦਾਂ ਤਾਂ ਟਾਈਮ ਹੈ ਨਹੀਂ, ਕੋਈ
ਜੀ
ਹਾਂ ਨਹੀਂ
ਓਪਰਚੁਨਿਟੀ ਬਣਦੀ ਨਹੀਂ ਹੈ ਕਿ ਅਸੀਂ ਆਪਣੇ ਆਫਿਸਿਸ ਜਾਂ ਆਪਣੇ ਘਰਾਂ ਚੋਂ ਸਟੈਪ ਆਊਟ ਕਰਕੇ ਕਿਸੇ ਨਵੇਂ ਬੰਦੇ ਨੂੰ ਮਿਲੀਏ। ਉਹਨਾਂ ਉਸੇ ਸਰਕਲ 'ਚ ਹੀ ਆਪਾਂ ਰਹਿ ਜਾਂਦੇ ਹਾਂ। ਸੋ I think events ਇੱਕ ਬਹੁਤ ਪਾਵਰਫੁਲ ਮੀਡੀਅਮ ਹੈਗਾ।
ਜੀ।
ਯਾ
ਸੋ ਉਸ ਪੁਆਇੰਟ ਤੇ ਅਸੀਂ ਦੋਨੋਂ you know, ਮਤਲਬ you know ਸਾਡੀ ਕਾਮਨ ਥਿੰਕਿੰਗ ਹੈਗੀ ਆ, ਉਸ ਪੁਆਇੰਟ ਤੇ ਹੀ ਅਸੀਂ ਮਿਲੇ ਸੀਗੇ, and we are all very excited about the wedding show.
ਮਿਲੇ ਹੈਗੇ। ਯਾ
Unique show ਹੈਗਾ ਹੈ, ਐਂਟਰੀ ਫ੍ਰੀ ਹੈ, ਸੋ
Of course, ਬਹੁਤ ਜ਼ਿਆਦਾ ਐਕਸਾਈਟਡ ਅਸੀਂ, ਬਹੁਤ ਜ਼ਿਆਦਾ।
ਸੋ
ਪਹੁੰਚੋ। ਇਹਨਾਂ ਨੂੰ ਮਾਡਲਿੰਗ ਕਰਦੇ ਹੋਏ ਵੀ ਦੇਖੋ, ਸੋਹਣੇ ਸੋਹਣੇ।
ਸ਼ੋਰ।
ਹੁਣ ਸਾਡੇ ਨਾਲ ਨੇ ਮਨੁਜ ਜੀ, ਜੋ ਕਿ ਵੈਡਿੰਗ ਸ਼ੋਅ ਦੇ ਪ੍ਰੈਜ਼ੈਂਟਿੰਗ ਸਪਾਂਸਰਸ ਨੇ ਤੇ ਰਿਵਾਰਡੋ ਕਲੈਕਸ਼ਨ ਦਾ ਆਪਣਾ ਬ੍ਰਾਂਡ ਲੈ ਕੇ ਆ ਰਹੇ ਨੇ ਕੈਲਗਰੀ ਦੇ ਵਿੱਚ। ਮਨੁਜ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਪਲੀਜ਼ ਆਪਣੇ ਬ੍ਰਾਂਡ ਬਾਰੇ ਤੇ ਸ਼ੋਅ ਬਾਰੇ ਦੱਸੋ ਸਾਡੀ ਆਡੀਅੰਸ ਨੂੰ।
So we are a premier brand from uh, Delhi, and we have been in business from last sixty-one years.
ਜੀ।
Uh, this brand was started back in Delhi in uh, nineteen sixty-four, and now this is our third store uh, and first international store. So this is going to be the flagship for uh, uh, Rivado collection and Rivado bespoke wear. So uh, Rivado is moved from tailoring to accessories, and now we are coming down to wedding collections as well. So our wedding collection name is uh, Videshi Canada, and that in Videshi Canada we'll be launching all uh, groom's wear, uh, all high-end groom's wear, in which we'll be showcasing all the latest products from India.
ਹੂੰ ਹੂੰ
और हमारी सारी कलेक्शन जो है वो इंडिया में बनती है, and uh, maximum things are done by hand. We are a premier suit makers from India, and uh, we do all kind of customized suits uh, from bespoke suits, and we have fabrics from across the world, uh, talking about uh, Australia, Italy and uh, London, all the places.
ਜਿੰਨਾ ਯੂਨੀਕ ਸ਼ੋਅ ਹੈ, ਉਨਾ ਹੀ ਤੁਹਾਡਾ wedding collection ਯੂਨੀਕ ਬ੍ਰਾਂਡ ਹੈ, ਯੂਨੀਕ ਕਲੈਕਸ਼ਨ ਹੈ, ਵਿਦੇਸ਼ੀ
unique brands ਆ ਰਿਹਾ।
Videshi Canada is our bridal, uh, basically groom collection.
ਵਿਦੇਸ਼ੀ Canada. ਜੀ।
All groom collection is named as Videshi Canada, and our, our brand name is uh, Rivado Bespoke Wear. So we do custom suits for men, women both, custom shoes, custom shirts, everything. So you bring us a dress and we can make it.
ਹੁਣ ਸਾਡੇ ਨਾਲ ਜੁੜੇ ਨੇ ਗੁਰਜੋਤ ਜੀ ਤੇ ਇਮਰਾਨ ਜੀ, ਜਿਹੜੇ ਕਿ ਗੋਲਡ ਸਪਾਂਸਰਸ ਨੇ ਦ ਵੈਡਿੰਗ ਸ਼ੋਅ ਦੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪਲੀਜ਼ ਆਪਣੇ ਵਿਚਾਰ ਸ਼ੇਅਰ ਕਰੋ ਇਸ ਸ਼ੋਅ ਬਾਰੇ।
ਇਸ ਸ਼ੋਅ ਬਾਰੇ ਤੇ ਮੈਂ ਤੇ ਇਹੀ ਕਹਾਂਗਾ ਕਿ one of the best unique show ਹੋਏਗਾ ਤੇ ਹੁਮ ਹੁਮਾ ਕੇ ਆਓ, ਟੋਟਲੀ ਫ੍ਰੀ ਹੈ। ਐਨੀ ਐਕਸਾਈਟਮੈਂਟ ਹੈਗੀ ਕਿ ਸ਼- ਚਾਰ ਵੈਡਿੰਗ ਇੱਕੋ ਛੱਤ ਥੱਲੇ ਦੇਖਾਂਗੇ, ਜਿਹੜਾ ਕਿ ਮੈਨੂੰ ਨਹੀਂ ਲੱਗਦਾ ਕਿ ਕੈਲਗਰੀ 'ਚ not even ਮੈਂ ਕੈਨੇਡਾ ਦੇ ਵਿੱਚ ਆਪਣੇ ਟਾਈਪ ਦਾ ਪਹਿਲਾ ਪ੍ਰੋਗਰਾਮ ਹੋਏਗਾ। ਸੋ ਬੜੀ ਐਕਸਾਈਟਮੈਂਟ ਹੈਗੀ। ਸਿਮੀ ਜੀ ਨੇ ਇਹ 'ਚ ਬਹੁਤ ਆਪਣੀ ਐਫਰਟ, ਬੜੀ ਐਨਰਜੀ ਲਗਾਈ ਹੈ ਤੇ ਸਾਰੇ ਦੋਸਤਾਂ ਨੇ ਮਿਲ ਕੇ ਇਸ ਪ੍ਰੋਗਰਾਮ ਨੂੰ ਤਰਤੀਬ ਦਿੱਤਾ ਹੈ ਤੇ one of the best program. ਤੇ ਗੁਰਜੀਤ ਅਹ ਗੁਰਜੋਤ ਸਾਹਿਬ ਜਿਹੜੇ ਸਾਡੇ ਨਾਲ ਸਪਾਂਸਰ ਨੇ, ਤੁਸੀਂ ਕੁਝ ਦੱਸੋ।
It's a great event. Um, I think everybody should come to it, ਕਿਉਂਕਿ ਜਿਨ੍ਹਾਂ ਦੇ ਵਿਆਹ ਹੋਏ ਆ, ਉਹਨਾਂ ਲਈ ਵੀ ਵਧੀਆ ਕਿ ਅੱਗੇ ਕਿਸੇ ਹੋਰ ਨੂੰ ਇਨੋਵੇਟਿਵ ਆਈਡੀਆ ਦੇ ਸਕਦੇ ਨੇ। ਜਿਨ੍ਹਾਂ ਦੇ ਹੋਣੇ ਆ, ਉਹਨਾਂ ਲਈ ਤਾਂ ਡੈਫੀਨਿਟਲੀ ਇਹ ਇਵੈਂਟ ਮਸਟ ਟੂ ਕਮ ਹੈਗਾ ਆ, because you know unique ideas, something new to see. ਜਿੰਨੇ ਸਪਾਂਸਰਸ ਹੈਗੇ ਨੇ, not just me, couple other sponsors ਜਿਹੜੇ ਬ੍ਰਾਈਡਲ ਵੈਡਿੰਗ ਦੇ ਵਿੱਚ ਹੈਗੇ ਨੇ, lot of them are with new ideas. ਨਵੀਂ ਤੁਹਾਨੂੰ ਕੁਛ ਨਾ ਕੁਛ ਇਨੋਵੇਟਿਵ, ਕ੍ਰੀਏਟਿਵ ਚੀਜ਼ ਪਤਾ ਲੱਗਦੀ ਆ। ਪਲੱਸ ਸਾਰੀ ਟੀਮ ਨੇ, ਸਿਮੀ ਜੀ ਨੇ ਜਿਹੜਾ ਐਫਰਟ ਲਾਇਆ, ਉਹਨੂੰ ਐਪਰੀਸ਼ੀਏਟ ਕਰਨ ਲਈ please make sure that you come on thirty-first of August, Genesis. Don't forget, it's an all day event. Come whenever you can for the whole day. Thank you.
Thank you.
Gurjot ਜੀ, ਜਿਹੜੇ ਨਹੀਂ ਆ ਸਕਦੇ ਉਹ ਤੁਹਾਡੇ ਆਈਪੀਟੀਵੀ ਤੇ ਸ਼ੋਅ ਦੇਖ ਸਕਣਗੇ।
ਹਾਂਜੀ, ਇਹ ਸ਼ੋ I P T V ਤੇ ਅਵੇਲੇਬਲ ਹੋਏਗਾ on uh, as a web series, so you can definitely watch it, but ਜੇ ਤੁਸੀਂ ਸ਼ੋਅ ਤੇ ਆਓਗੇ ਤਾਂ ਤੁਸੀਂ ਵੀ ਟੀਵੀ ਤੇ ਆ ਸਕਦੇ ਹੈਗੇ।
ਹਾਂ, ਇਹ ਵੀ ਅਸੀਂ, ਹਾਂ, ਯੈਸ, ਬਟ ਉਹ ਸਰਪ੍ਰਾਈਜ਼ ਤੁਸੀਂ ਖਰਾਬ ਕਰਤਾ ਨਾ, ਅਸੀਂ ਦੱਸਣਾ ਬਾਅਦ ਚ ਸੀ, ਪਰ ਚਲੋ ਹੁਣ ਰਿਵੀਲ ਹੋ ਗਿਆ।
ਵਾਓ।
ਜਿੰਨਾ ਵੱਡਾ ਸ਼ੋਅ ਹੈ ਤੇ ਓਨੇ ਹੀ ਜ਼ਿਆਦਾ ਸਪਾਂਸਰ ਜੁੜੇ ਹੋਏ ਨੇ ਸਾਡੇ ਨਾਲ ਵੈਡਿੰਗ ਸ਼ੋਅ ਦੇ ਵਿੱਚ। ਹੁਣ ਅਸੀਂ ਗੱਲ ਕਰ ਰਹੇ ਹਾਂ ਸੁਹੇਲ ਰਾਜਾ ਜੀ ਨਾਲ, ਜੋ ਕਿ ਨੇ ਪ੍ਰੈਜ਼ੈਂਟਿੰਗ ਸਪਾਂਸਰ ਦਾ ਵੈਡਿੰਗ ਸ਼ੋਅ ਦੇ, ਤੇ ਇਹਨਾਂ ਦਾ ਬੂਥ ਵੀ ਹੋਏਗਾ ਉਸ ਸ਼ੋਅ ਦੇ ਉੱਪਰ ਇਹਨਾਂ ਦੇ ਰੈਸਟੋਰੈਂਟ ਮਿਰਚੀ ਰੈਸਟੋਰੈਂਟ ਦੇ ਨਾਂ ਤੋਂ। ਸੁਹੇਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ।
ਆਪਣੇ ਵਿਚਾਰ ਦੱਸੋ, ਤੁਸੀਂ ਕਿੱਦਾਂ ਜੁੜੇ ਸਿਮੀ ਜੀ ਨਾਲ?
Thank you ਤੁਹਾਡਾ ਸਿਮੀ ਜੀ, thank you ਤੁਹਾਡਾ।
Thank you so much, Sohail always
ਜੀ
ਅਸੀਂ ਤੇ Always Simi ਜੀ ਦੇ ਨਾਲ ਹੁੰਦੇ ਹਾਂ ਔਰ we are looking forward to it.
supports us.
ਔਰ ਅਸੀਂ ਫੂਡ ਦਾ ਸਟਾਲ ਲਾਵਾਂਗੇ ਤੇ ਤੁਹਾਨੂੰ ਡਿਫਰੈਂਟ ਕੁਆਲਿਟੀਜ਼ ਫੂਡ ਦੀ ਲੱਭਣਗੀਆਂ, ਲੇਕਿਨ ਔਨ the top ਜਿਹੜਾ ਪ੍ਰੋਗਰਾਮ ਹੋਣ ਜਾ ਰਿਹਾ ਹੈ, ਤੁਸੀਂ ਇਹ ਪ੍ਰੋਗਰਾਮ ਮਿਸ ਨਹੀਂ ਕਰਨਾ।
ਜੀ
ਸਪੈਸ਼ਲੀ ਜਿਹੜੇ ਸਾਡੇ ਸੁਣਨਾ ਹੈ ਉਹਨਾਂ ਨੂੰ ਤੇ this gonna be one of the best show. ਔਰ ਇਸ ਕਿਸਮ ਦਾ ਸ਼ੋਅ ਅਸੀਂ ਪਹਿਲੇ ਨਾ ਸੁਣਿਆ ਨਾ ਦੇਖਿਆ ਹੈ। ਤੇ ਇਹਦੇ ਵਿੱਚ ਮਾਡਲਸ ਵੀ ਆਣਗੇ, ਸਿੰਗਰਸ ਵੀ ਆਣਗੇ, ਫੂਡ ਦੇ ਸਟਾਲ ਵੀ ਹੋਣਗੇ, ਡਾਂਸਸ ਵੀ ਹੋਣਗੀਆਂ।
ਹੂੰ
ਤੇ ਜੀ, ਬਿਲਕੁਲ ਯੂਨੀਕ ਹੋਏਗਾ।
ਸੋ ਯੂਨੀਕ ਸ਼ੋਅ ਹੈ, ਯੂਨੀਕ ਫੂਡ ਆਈਟਮਸ ਵੀ ਹੋਣਗੀਆਂ ਜੀ।
ਐਸ ਪਰ ਸਿਮੀ ਜੀ, ਇਹਨਾਂ ਕੋਈ ਸਪੈਸ਼ਲ ਸਾਨੂੰ ਫੂਡ ਦਾ ਕਿਹਾ ਹੈ, ਅਸੀਂ ਇਸ ਵਾਰੀ ਥੋੜਾ ਡਿਫਰੈਂਟ ਫੂਡ ਲੈ ਕੇ ਆਵਾਂਗੇ।
Yeah, so special delicacies ਜਿੱਦਾਂ ਵਿਆਹ 'ਚ ਸਪੈਸ਼ਲ ਤਰੀਕੇ ਨਾਲ ਹੁੰਦੀਆਂ ਐਸਥੈਟਿਕਲੀ, ਤੋਂ ਬਹੁਤ ਅੱਛੀ ਉੱਥੇ
ਜੀ,
ਬਿਲਕੁਲ,
ਸਰਪ੍ਰਾਈਜ਼ ਹੋਏਗਾ। Let's keep it surprise.
yes, so please don't miss it. ਤੁਸੀਂ ਜ਼ਰੂਰ ਆਓ ਔਰ ਇਸ ਪ੍ਰੋਗਰਾਮ ਨੂੰ ਇੰਜੋਏ ਕਰੋਗੇ। ਫ੍ਰੀ ਹੈ, ਤੁਹਾਨੂੰ ਪਤਾ ਹੈ ਸਿਮੀ ਜੀ ਇੱਕ ਵੱਡੇ ਲੈਵਲ ਤੇ ਪ੍ਰੋਗਰਾਮ ਕਰੇ। ਸੋ ਬੈਸਟ ਆਫ ਲੱਕ ਸਿਮੀ ਜੀ, ਤੁਹਾਨੂੰ ਬਹੁਤ ਬਹੁਤ ਔਰ ਹੋਪਫੁਲੀ ਤੁਹਾਡਾ ਪ੍ਰੋਗਰਾਮ ਜਿਹੜਾ one of the best program in Calgary ਹੋਏਗਾ।
Thank you so much, Sohail ਜੀ, ਤੁਹਾਡੀ ਸਪੋਰਟ ਨਾਲ ਹੀ ਹੈ। Thank you ਜੀ।
Thank you Sohail ਜੀ ਸਾਡੇ ਚੈਨਲ ਤੇ ਜੁੜਨ ਦਾ।
Thank you, thank you, thank you so much. Thank you, thank you.